ਭਾਜੀ, ਤੁਸੀਂ ਆਪ ਦੇ ਵੀ ਗਾਣੇ ਰਿਲੀਜ਼ ਕਰ ਰਹੇ ਹੋ, ਤੁਹਾਡਾ ਇੱਕ ਗਾਣਾ ਆਉਣ ਵਾਲਾ ਹੈ, ਤੇ ਫਿਰ ਤੁਸੀਂ ਇੱਕ ਗਾਇਕ ਨੂੰ ਪਿੱਛੇ ਕਰਕੇ ਤੁਸੀਂ ਆਪ ਗਾਇਕੀ 'ਚ ਆ ਚੁੱਕੇ ਹੋ।
ਹਾਂ, ਕਰ ਰਹੇ ਹਾਂ ਜੀ। ਤੇ ਬਾਈ ਜੀ ਆਵਾਂਗੇ, ਕੀ ਕਰੀਏ ਹੁਣ ਕਿ ਤੂੰ?
ਪਰ ਤੁਸੀਂ ਹੁਣ ਗਾਇਕੀ ਦੀ ਲਾਈਨ ਕਿਉਂ ਫੜ ਲਈ?
ਮੈਂ ਪਹਿਲਾਂ ਵੀ ਗਾਉਂਦਾ ਹੀ ਸੀ।
ਕਦੋਂ?
ਮੈਂ 2010 ਚ ਮੇਰੀ ਟੇਪ ਆਈ ਹੈ, ਉਹ ਸਾਗਾ ਮਿਊਜ਼ਿਕ ਨੇ ਮੇਰੀ ਰਿਲੀਜ਼ ਕੀਤੀ ਹੈ। ਮੈਂ ਛੱਡੋ, ਮੇਰੀ ਫੈਮਿਲੀ ਸਾਰੀ ਗਾਉਂਦੀ ਹੈ, ਮੇਰਾ ਨਾਨਕਾ ਪਰਿਵਾਰ ਸਾਰੇ ਸੁਪਰਸਟਾਰ ਨੇ।
ਫਿਰ ਦੁਬਾਰਾ ਆਉਣ ਦਾ ਕਿਉਂ ਸੋਚਿਆ ਇੱਥੇ?
ਕਰ ਲਿਆ ਬਾਈ, ਫਿਰ ਇਹੋ ਜਿਹੇ ਬੰਦੇ ਨੂੰ ਦੱਸਣਾ ਹੀ ਪੈਂਦਾ ਵੀ ਹਾਂ ਯਾਰ ਕੋਈ ਨਹੀਂ, ਜੇ ਤੇਰੇ ਤੇ ਲਾ ਤੇ ਅਸੀਂ ਆਪਦੇ ਤੇ ਵੀ ਲਾ ਸਕਦੇ ਹਾਂ।
ਪਰ hasanmanak ਇੱਕ ਚੀਜ਼ ਕਹਿੰਦਾ, ਕਹਿੰਦਾ ਵੀ ਮੈਂ ਉਹਦੀ ਫੈਮਿਲੀ ਨਾਲ ਕਦੀ ਕੁਝ ਗਲਤ ਨਹੀਂ ਕੀਤਾ, ਪਰ ਮੇਰੇ ਢਿੱਡ ਤੇ ਕਹਿੰਦਾ ਜਿਹੜੀ ਲੱਤ ਵੱਜੀ ਹੈ, ਮੇਰੀ ਮਾਂ ਕਹਿੰਦਾ ਰੋਈ।
ਬਾਈ ਜੀ ਆ ਕੇ ਕਿਹਦੀ ਫਿਰ ਇਹਦੀ ਬ੍ਰਦਰ, ਜੇ ਇਹਦੀ ਮਾਂ ਰੋਈ ਹੈ ਜਾਂ ਇਹਦਾ ਪਿਓ ਰੋਇਆ, ਚਲੋ ਹੋਰ ਕੌਣ ਰੋਇਆ?
hasanmanak ਕਹਿੰਦਾ ਵੀ ਮੇਰੇ ਘਰ ਪਰਿਵਾਰ ਰੋਇਆ ਮੇਰਾ ਪੂਰਾ। ਹੂੰ ਹੂੰ
ਇਹੀ ਫੈਮਿਲੀ ਹੁੰਦੀ ਹੈ। ਕਿਸ ਦਿਨ ਇਹਦੀ ਮਾਂ ਨੇ ਆ ਕੇ ਜਾਂ ਇਹਦੀ ਮਦਰ ਨੇ ਜਾਂ ਇਹਦੇ ਫਾਦਰ ਸਾਹਿਬ ਨੇ ਆ ਕੇ ਸਾਡੀ ਫੈਮਿਲੀ ਦੇ ਨਾਲ ਗੱਲ ਕੀਤੀ ਹੈ? ਇਹ ਉਹੀ ਬੰਦਾ ਜਿਹੜਾ ਬੰਦਾ ਮੇਰੀ ਮਾਂ ਨੂੰ ਮਾਂ ਕਹਿੰਦਾ ਸੀ।
ਜੀ।
ਕਿੱਦਣ ਮੇਰੀ ਮਾਂ ਨੂੰ ਫੋਨ ਕੀਤਾ? ਲੋਕੀ ਮੇਰੇ ਮਦਰ ਨੂੰ ਜਾਣਦੇ ਨੇ। ਮੈਂ ਲੈਜੈਂਡ ਸਿੰਗਰ ਸੁਖਵੰਤ ਸੁਖੀ ਦਾ ਮੁੰਡਾ, ਕੌਣ ਨਹੀਂ ਜਾਣਦਾ ਇੰਡਸਟਰੀ ਦਾ ਬੰਦਾ?
ਹੂੰ ਹੂੰ
ਇਹ ਫੋਨ ਨਹੀਂ ਕਰ ਸਕਦਾ ਸੀ
ਬਿਲਕੁਲ।
ਵੀ ਮੰਮੀ ਜਾਂ ਮਦਰ, ਮਾਤਾ, ਜੋ ਵੀ ਇਹ ਜੋ ਨਾਮ ਦਿੰਦਾ ਵੀ ਮੇਰੇ ਨਾਲ ਇਹ ਚੀਜ਼ ਗਲਤ ਹੁੰਦੀ ਹੈ। ਮੇਰੀ ਮਾਂ ਮੇਰਾ ਕੰਨ ਫੜਦੀ, ਚਾਹੇ ਮੈਨੂੰ ਘੂਰਦੀ, ਮੈਨੂੰ ਜਿਵੇਂ ਮਰਜ਼ੀ ਕਰਦੀ।
ਹੂੰ
ਕਿੱਦੇ ਮੇਰੇ ਫਾਦਰ ਸਾਹਿਬ ਨੂੰ ਫੋਨ ਕੀਤਾ?
ਹੂੰ
ਚਲੋ ਉਹ ਗੱਲ ਸਾਈਡ ਤੇ ਰਹਿ ਗਈ। ਕਿੱਦੇ ਮੇਰੇ ਜਿਹੜੇ ਮੇਰੇ ਜੀਵਨ ਸਾਥਣ ਨੇ, ਉਹਨਾਂ ਨੂੰ ਤਾਂ ਇਹਨੇ ਭੈਣ ਬਣਾਇਆ ਸੀ, ਉਹਦਾ ਤਾਂ ਕੋਈ ਕਸੂਰ ਨਹੀਂ ਸੀ, ਉਹਨੂੰ ਕਿਉਂ ਇਹਨੇ ਭੰਡਿਆ? ਅੱਜ ਫਿਰ ਤੀਜਾ ਸਾਲ ਸ਼ੁਰੂ ਹੋ ਗਿਆ, ਕੋਰਟ ਕੇਸ ਲੱਗੇ ਹੋਏ ਨੇ।
ਹੂੰ
ਕਿਸੇ ਨੂੰ ਵੀ ਬੰਦੇ ਨੂੰ ਵਿੱਚ ਪਾ ਕੇ ਆਪਦੀ ਭੈਣ ਨੂੰ ਮਿਲਣ ਆ ਸਕਦਾ ਵੀ ਭੈਣੇ ਠੀਕ ਆ, ਵੀ ਜੇ ਮੇਰੇ ਤੋਂ ਕੋਈ ਗਲਤੀ ਹੋਈ, ਚੱਲ ਠੀਕ ਆ, ਨਹੀਂ ਮੈਂ ਬੋਲਿਆ, ਉਹਨੇ ਤਾਂ ਸੁਣਿਆ।
ਹੂੰ ਹੂੰ ਹੂੰ
ਅੱਖਾਂ 'ਚ ਅੱਖ ਪਾ ਕੇ ਬਾਈ ਜੀ ਗੱਲ ਕਰੋ, ਜੇ ਮੇਰੇ ਤੋਂ ਗਲਤੀ ਹੋ ਗਈ ਜਾਂ ਮੇਰੇ ਤੋਂ ਬੋਲਿਆ ਗਿਆ,
ਮਤਲਬ ਤੁਸੀਂ ਇਹ ਮੰਨਦੇ ਹੋ ਕਿ ਤੁਹਾਡੇ ਤੋਂ ਵੀ ਗਲਤੀ ਹੋਈ ਹੈ?
ਬਈ ਦੱਸੋ ਸਹੀ ਕਿੱਥੇ ਗਲਤੀ ਹੋਈ ਹੈ, ਪਤਾ ਤਾਂ ਲੱਗੇ ਸਾਨੂੰ। ਮੈਂ ਤੇ ਤੁਸੀਂ ਬੈਠ ਗਏ ਆਹਮਣੋ ਸਾਹਮਣੇ ਬਹਿ ਗਏ ਆ।
ਹੂੰ
ਤੁਸੀਂ ਕਿਹਾ ਵੀ ਬਾਈ ਜੀ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਮੈਂ ਤੁਹਾਨੂੰ ਜਵਾਬ ਦੇ ਰਿਹਾ।
ਹੂੰ ਹੂੰ
ਜਦੋਂ ਆਪਾਂ ਆਹਮਣੇ ਸਾਹਮਣੇ ਬੈਠਾਂਗੇ ਨਹੀਂ ਬਾਈ ਜੀ, ਫਿਰ ਸਵਾਲ ਜਵਾਬ ਕਿੱਥੇ ਹੋਣਗੇ?
ਹੂੰ ਹੂੰ ਤੁਸੀਂ ਕਦੀ ਬੁਲਾਇਆ ਨਹੀਂ ਉਹਨੂੰ ਕਿ ਆ ਕੇ ਮੇਰੇ ਸਾਹਮਣੇ ਬੈਠ?
ਆਓ, ਮੈਂ ਤਾਂ ਬਥੇਰਿਆਂ ਨੂੰ ਕਹਿੰਦਾ, ਜਿਨ੍ਹਾਂ ਜਿਨ੍ਹਾਂ ਨੂੰ ਵਿੱਚ ਪਾਉਂਦਾ, ਮੈਂ ਕਹਿੰਦਾ ਵੀ ਬੁਲਾਓ ਬਾਈ ਸਾਹਮਣੇ। ਜਦੋਂ ਬੈਠਣਾ ਹੀ ਨਹੀਂ, ਬੈਠੂਗਾ ਤਾਂ ਜੇ ਬੰਦਾ ਕਾਣਾ ਨਹੀਂ ਹੋਊਗਾ।
ਤੁਸੀਂ ਕਹਿੰਦੇ ਹੋ ਵੀ ਉਹਨੇ ਤੁਹਾਡੇ ਪੈਸਿਆਂ ਦਾ ਨੁਕਸਾਨ ਕਰਾਇਆ। ਕਿੰਨੇ ਪੈਸੇ ਦਾ ਨੁਕਸਾਨ ਕਰਾਇਆ?
ਬਾਈ ਜੀ ਪੈਸਿਆਂ ਦਾ ਨੁਕਸਾਨ ਕਰਾਇਆ, ਮੇਰਾ ਟਾਈਮ ਦਾ ਨੁਕਸਾਨ ਕਰਾਇਆ।
ਕਿੰਨੇ?
ਜਿਹੜੀ ਮੈਂ ਟਾਈਮ ਆਪਣੀ ਫੈਮਿਲੀ ਨੂੰ ਦੇਣਾ ਸੀ, ਮੈਂ ਸਾਰੀ ਸਾਰੀ ਰਾਤ ਇਹਨੂੰ ਲੈ ਕੇ ਫਿਰਦਾ ਰਿਹਾ ਵਾਂ ਵੀ ਬਾਈ ਜੀ ਇਹ ਹਿੱਟ ਹੋ ਜਾਵੇ, ਇਹ ਖੜ੍ਹ ਜੇ, ਕਿਉਂਕਿ ਮੇਰਾ ਬਿਜ਼ਨਸ ਸੀਗਾ, ਮੈਨੂੰ ਇੱਕ ਪ੍ਰੋਡਕਟ ਮਿਲਿਆ ਸੀ, ਮੈਂ ਪ੍ਰੋਡਕਟ ਹਿੱਟ ਕਰਨਾ ਸੀ।
ਹੂੰ ਹੂੰ
ਇਹਨੂੰ ਇਹ ਸੀ ਵੀ ਮੈਂ ਬੰਦਾ ਮਿਲਿਆ, ਬੰਦਾ ਮੇਰੇ ਤੇ ਪੈਸਾ ਲਾ ਰਿਹਾ, ਮੈਂ ਇਹਨੂੰ ਯੂਜ਼ ਕਰਨਾ, ਇਹ ਤਾਂ ਫਿਰਦਾ ਸੀ।
ਅੱਛਾ। ਹੂੰ ਹੂੰ
ਠੀਕ ਹੈ ਨਾ? ਭਰਾ ਸਿਰਫ ਬਾਕੀ ਇਹਦੀ ਗੱਲ ਵਾਕਈ ਸਹੀ ਗੱਲ ਹੈ ਜਿਹੜੀ ਇਹ ਗੱਲ ਕਹਿੰਦਾ ਹੁੰਦਾ ਭਾਈ ਭਰਾ ਆਪਦਾ ਹੀ ਵਧੀਆ ਹੁੰਦਾ, ਹਨਾ?
ਆਪ ਦਾ ਹੀ ਵਧੀਆ ਹੁੰਦਾ।
ਮੈਂ ਵਾਕਈ ਇਹਦੀ ਗੱਲ ਨਾਲ ਸਹਿਮਤ ਹਾਂ। ਭਰਾ ਆਪਦਾ ਹੀ ਹੁੰਦਾ, ਬਾਕੀਆਂ ਨੂੰ ਭਰਾ ਨਹੀਂ ਕਹਿ ਸਕਦੇ ਤੁਸੀਂ।
ਤੇ ਇਹ ਤੁਹਾਨੂੰ ਭਰਾ ਕਹਿੰਦਾ ਸੀ?
ਇਹਨੂੰ ਤਾਂ ਅਸੀਂ ਭਰਾ ਕਿਹਾ ਸੀ।
ਤੁਸੀਂ ਇਹਨਾਂ ਨੂੰ ਭਰਾ ਕਿਹਾ ਸੀ?
ਹਾਂ, ਸਾਡੇ ਤੁਸੀਂ ਵਾੜ ਲੂਗੇ ਬਗਾਨਾ ਬੰਦਾ ਘਰੇ ਆਪਦੇ?
ਤੁਸੀਂ ਆਪਣੀ ਵਾਈਫ ਤੋਂ ਰੱਖੜੀ ਬਣਵਾ ਲਓਗੇ ਬਗਾਨੇ ਬੰਦੇ ਦੇ? ਉਹੀ ਰਾਹ 'ਚ ਚੱਲਦੇ ਕਿਸੇ ਨੂੰ ਬਣਾ ਲਓਗੇ? ਨਹੀਂ ਬਣਾ ਸਕਦੇ। ਇਸ ਬੰਦੇ ਨੇ ਮੇਰੀ ਵਾਈਫ ਤੋਂ ਰੱਖੜੀ ਬਣਾਈ। ਭਰਾ ਕਿਉਂ ਨਹੀਂ ਕਿਹਾ?
ਕੁਛ ਗਲਤ ਤਾਂ ਨਹੀਂ ਕਿਹਾ ਉਹਨੇ, ਇੱਜ਼ਤ ਤਾਂ ਰੱਖੀ। ਦੇਖੋ, ਤੁਸੀਂ ਕਹਿ ਰਹੇ ਹੋ ਰੱਖੜੀ ਬਣਵਾਈ, ਉਹਨੇ ਇੱਜ਼ਤ ਰੱਖੀ ਤੁਹਾਡੀ ਵਾਈਫ ਦੀ।
ਭਾਜੀ ਇੱਜ਼ਤ ਕਾਹਦੀ ਰੱਖੀ ਹੈ ਦੱਸੋ ਮੈਨੂੰ, ਕਿਸ ਚੀਜ਼ ਦੀ?
ਬਾਅਦ 'ਚ ਜਿਹੜੀ ਦੇਖੋ, ਬਾਅਦ 'ਚ ਜਿਹੜੀ ਲੜਾਈ ਹੋਈ, ਮੇਰੀ ਗੱਲ ਸਮਝੋ, ਜਿਹੜਾ ਬਾਅਦ ਦੇ ਵਿੱਚ ਹੋਇਆ ਉਹ ਬਾਅਦ ਦੀ ਗੱਲ ਹੈ ਨਾ, ਪਹਿਲਾਂ ਤਾਂ ਉਹਨੇ ਇੱਜ਼ਤ ਹੀ ਦਿੱਤੀ ਨਾ।
ਕੁੱਲ ਕਿਹਦੀ ਰਹੀ? ਇੱਕ ਮਿੰਟ ਬਾਈ ਜੀ, ਲੜਾਈ ਬ੍ਰਦਰ, ਲੜਾਈ ਕਿਸ ਗੱਲ? ਹਾਂ ਹਾਂ ਬਾਈ ਜੀ ਮੇਰੀ ਗੱਲ ਸੁਣੋ, ਤੁਹਾਡੇ ਮੈਂ ਘਰੇ ਆਵਾਂ, ਤੁਹਾਡੀ ਵਾਈਫ ਤੋਂ ਮੈਂ ਰੱਖੜੀ ਬਣਾ ਲਵਾਂ, ਠੀਕ ਹੈ, ਮੁੜ ਕੇ ਬਾਅਦ ਚੋਂ ਮੈਂ ਜੀ ਠੀਕ ਹੈ ਰੱਖੜੀ ਬਣਾ ਕੇ ਮੈਂ ਤੁਹਾਡੇ ਨਾਲ 2 ਸਾਲ ਮੈਂ ਤੁਹਾਡੇ ਨਾਲ ਵਰਤਾਂ, ਉਸ ਤੋਂ ਬਾਅਦ ਮੈਂ ਬਾਅਦ ਚੋਂ ਤੁਹਾਡੇ ਨਾਲ ਨਾਰਾਜ਼ ਹੋ ਕੇ ਬਾਅਦ ਚੋਂ ਮੈਂ ਤੁਹਾਡੇ ਘਰਦਿਆਂ ਨੂੰ ਭੰਡ ਦਿਆਂ, ਇਹ ਫਿਰ ਭਰਾ ਕਿੱਧਰ ਦੇ ਭਰਾ ਹੋਏ ਬਾਈ?
ਜੀ ਜੀ, ਤੁਸੀਂ ਕੋਈ ਕਾਲ ਰਿਕਾਰਡਿੰਗ ਕੀਤੀ ਉਹਨਾਂ ਦੀ?
ਸਾਰਾ ਕੁਝ ਆ ਸਾਡੇ ਕੋਲ, A to Z ਹੈ ਸਾਡੇ ਕੋਲ, ਪ੍ਰੂਫਸ ਨੇ। ਫਿਰ ਕੋਰਟ ਕੇਸ ਕਾਹਦੇ ਲੱਗੇ ਹੋਏ ਨੇ? ਮਾਨਹਾਨੀ ਕਿਸ ਗੱਲ ਦੀ ਲਾਈ ਹੋਈ ਹੈ
ਪਰ ਉਹਨਾਂ ਦੇ ਤਾਂ ਸਟੇਜ ਸ਼ੋਅ ਹਲੇ ਵੀ ਚੱਲਦੇ ਨੇ।
ਬਾਈ ਜੀ? ਉਹ ਅਸੀਂ ਪਰਮਿਸ਼ਨ ਦਵਾਈ ਹੈ।
ਉਹਨਾਂ ਨੇ ਤੁਹਾਨੂੰ ਕਿਹਾ ਸੀ?
ਕਿਹਨਾਂ ਨੇ? ਸਾਨੂੰ ਕੋਰਟ ਨੇ ਕਿਹਾ। ਉਹ ਕਹਿੰਦੇ ਕਮਾਊਗਾ ਤੇ ਤੁਹਾਨੂੰ ਕੁਝ ਦਊਗਾ।
ਓਕੇ।
ਅਸੀਂ ਕਿਹਾ ਠੀਕ ਹੈ ਜੀ ਕਮਾਓ। ਹੁਣ ਤੱਕ ਰੁਪਈਆ ਇਹਦੇ ਨਾਲ ਜੁੜੀ ਜਾਂਦਾ ਸ਼ੋਆਂ ਦਾ, ਜਿਹੜੇ ਸ਼ੋਅ ਲਾ ਰਿਹਾ ਉਹ ਬਾਈ ਜੀ ਸਾਨੂੰ ਹਜੇ ਨਹੀਂ ਮਿਲ ਰਹੇ, ਉਹ ਐਂਡ ਆਫ the court ਸਾਨੂੰ ਦਵਾਊਗੀ।
ਹੂੰ। ਫਿਰ ਜਿਹੜੇ ਸ਼ੋਅ ਲਾ ਰਹੇ ਨੇ ਤੇ ਫਿਰ ਤੁਹਾਨੂੰ ਉਹਦੇ 'ਚੋਂ ਤੁਹਾਨੂੰ ਪੈਸੇ ਨਹੀਂ ਮਿਲ ਰਹੇ?
ਅਸੀਂ ਕੋਰਟ ਥਰੂ ਹੀ ਪੈਸੇ ਲੈਣੇ ਆ। ਜਿਹੜਾ ਸਾਡਾ 60% ਹੈ ਉਹ ਤਾਂ ਮੇਰਾ ਬਣਦਾ।
ਹੂੰ।